ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੱਤਰ ਲਿਖਾਂਗੇ ਜੀ ਅੱਜ ਅਖਬਾਰ ਦੇ ਸੰਪਾਦਕ ਨੂੰ ਬੱਚੇ ਚੁੱਕਣ ਦੀਆਂ ਵਾਰਦਾਤਾਂ ਸੰਬੰਧੀ ਬਿਨੈ ਪੱਤਰ। ਸੇਵਾ ਵਿਖੇ ਤੋਂ ਬਾਅਦ ਕੌਮਾ ਨਹੀਂ ਪਾਉਣਾ, ਖੱਬੇ ਹੱਥ ਲਿਖਣਾ ਜੀ, ਸੱਜੇ ਹੱਥ ਚਲੇ ਜਾਣਾ, ਸੰਪਾਦਕ ਸਾਹਿਬ ਲਿਖਣਾ, ਕੌਮਾ ਪਾਉਣਾ। ਉਹ ਤੋਂ ਬਾਅਦ ਪੰਜਾਬੀ ਟ੍ਰਿਬਿਊਨ ਦੇ ਨੂੰ ਲਿਖਣਾ ਤੁਸੀਂ ਜਾਂ ਅਜੀਤ ਅਖਬਾਰ ਨੂੰ ਲਿਖਣਾ ਤਾਂ ਉੱਥੇ ਨੀਚੇ ਫਿਰ ਤੁਹਾਡਾ ਜਲੰਧਰ ਆ ਜਾਏਗਾ, ਠੀਕ ਹੈ ਜੀ। ਪੰਜਾਬੀ ਟ੍ਰਿਬਿਊਨ ਨੂੰ ਲਿਖੋਗੇ ਤਾਂ ਚੰਡੀਗੜ੍ਹ ਛਪਦਾ ਤਾਂ ਚੰਡੀਗੜ੍ਹ ਆ ਜਾਏਗਾ। ਹੋਰ ਵੀ ਜਿਹੜੇ ਵੀ ਅਖਬਾਰ ਨੂੰ ਤੁਸੀਂ ਲਿਖਣਾ ਤਾਂ ਉਹ ਕਿੱਥੇ ਛਪਦਾ, ਉਹ ਸ਼ਹਿਰ ਲਿਖਾਂਗੇ, ਉਹ ਤੋਂ ਬਾਅਦ ਡੰਡੀ ਪਾ ਦਾਂਗੇ, ਠੀਕ ਹੈ ਜੀ। ਪੰਜਾਬੀ ਟ੍ਰਿਬਿਊਨ ਚੰਡੀਗੜ੍ਹ ਛਪਦਾ ਤਾਂ ਚੰਡੀਗੜ੍ਹ ਪਾਤਾ ਆਪਾਂ, ਡੰਡੀ ਪਾਤੀ। ਫਿਰ ਆਪਾਂ ਆ ਗਏ ਖੱਬੇ ਹੱਥ, ਵਿਸ਼ਾ ਲਿਖਾਂਗੇ ਆਪਾਂ ਬੱਚੇ ਚੁੱਕਣ ਵਾਲੇ ਗਰੋਹ ਤੋਂ ਸੁਚੇਤ ਕਰਨ ਸੰਬੰਧੀ। ਉਸ ਤੋਂ ਨੀਚੇ ਫਿਰ ਆਪਾਂ ਲਿਖਾਂਗੇ ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ, ਠੀਕ ਹੈ ਜੀ, ਜੋ ਵੀ ਹੈ। ਉਹ ਤੋਂ ਬਾਅਦ ਮੈਂ ਪੰਜਾਬੀ ਟ੍ਰਿਬਿਊਨ ਅਖਬਾਰ ਦੁਆਰਾ ਆਪਣੇ ਸ਼ਹਿਰ ਵਿੱਚ ਬੱਚੇ ਚੁੱਕੇ ਜਾਣ ਦੀਆਂ ਘਟਨਾਵਾਂ ਬਾਰੇ ਸਰਕਾਰ ਅਤੇ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਹਾਂ, ਤਾਂ ਜੋ ਇਸ ਗੰਭੀਰ ਸਮੱਸਿਆ ਦਾ ਕੋਈ ਸਾਰਥਕ ਹੱਲ ਲੱਭਿਆ ਜਾ ਸਕੇ। ਪਿਛਲੇ ਹਫ਼ਤੇ ਸਾਡੇ ਮੁਹੱਲੇ ਦੇ ਬੱਚੇ ਸਕੂਲ ਪੜ੍ਹਨ ਗਏ। ਉਹ ਤੀਜੀ ਜਮਾਤ ਵਿੱਚ ਪੜ੍ਹਦੇ ਸਨ। ਸ਼ਾਮ ਤੱਕ ਉਹਨਾਂ ਬੱਚਿਆਂ ਵਿੱਚੋਂ ਕੁਝ ਬੱਚੇ ਸਕੂਲ ਤੋਂ ਵਾਪਸ ਨਾ ਆਏ। ਉਹਨਾਂ ਦੇ ਸਾਥੀਆਂ ਤੋਂ ਪੁੱਛ ਪੜਤਾਲ ਕਰਨ ਤੇ ਪਤਾ ਲੱਗਾ ਕਿ ਛੁੱਟੀ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਉਹਨਾਂ ਨੇ ਇਸ ਇੱਕ ਬੰਦੇ ਨਾਲ ਗੱਲਾਂ ਕਰਦਿਆਂ ਵੇਖਿਆ ਸੀ, ਪਰ ਕੋਈ ਰਿਸ਼ਤੇਦਾਰ ਸਮਝ ਕੇ ਉਹਨਾਂ ਬਹੁਤਾ ਧਿਆਨ ਨਾ ਦਿੱਤਾ। ਜਿਸ ਬੰਦੇ ਕੋਲ ਉਹ ਖੜ੍ਹੇ ਸਨ, ਸ਼ਾਇਦ ਉਹੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਲਾਲਚ ਦੇ ਕੇ ਆਪਣੇ ਨਾਲ ਲੈ ਗਿਆ ਹੋਵੇ। ਪੁਲਿਸ ਨੂੰ ਸੂਚਿਤ ਕਰ ਦੇਣ ਦੀ ਦੇ ਬਾਵਜੂਦ ਵੀ ਅਜੇ ਤੱਕ ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ। ਉਹਨਾਂ ਬੱਚਿਆਂ ਦੇ ਮਾਤਾ-ਪਿਤਾ ਅਤੇ ਸਾਕ ਸੰਬੰਧੀ ਬਹੁਤ ਦੁਖੀ ਅਤੇ ਪਰੇਸ਼ਾਨ ਹਨ। ਅੱਗੇ ਪੈਰਾ ਬਦਲ ਕੇ ਆਪਾਂ ਇੱਕ ਹੋਰ ਘਟਨਾ ਲਿਖਾਂਗੇ। ਇਸ ਤਰ੍ਹਾਂ ਹੀ ਕੁਝ ਬੱਚੇ ਪਾਰਕ ਵਿੱਚ ਖੇਡਣ ਗਏ ਅਤੇ ਉਹਨਾਂ ਵਿੱਚੋਂ ਇੱਕ ਬੱਚਾ ਸ਼ਾਮ ਤੱਕ ਘਰ ਵਾਪਸ ਨਹੀਂ ਆਇਆ। ਇਸ ਬਾਰੇ ਵੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਸ਼ਹਿਰ ਦੇ ਲੋਕਾਂ ਨੂੰ ਡਰ ਹੈ ਕਿ ਸ਼ਹਿਰ ਵਿੱਚ ਕੋਈ ਬੱਚਾ ਚੁੱਕਣ ਵਾਲਾ ਗਰੋਹ ਸਰਗਰਮ ਹੈ। ਅਖਬਾਰ ਦੇ ਮਾਧਿਅਮ ਰਾਹੀਂ ਮੈਂ ਇਹ ਮਸਲਾ ਸਰਕਾਰ ਤੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ, ਤਾਂ ਕਿ ਉਹ ਬੱਚੇ ਚੁੱਕਣ ਵਾਲੇ ਗਰੋਹ ਨੂੰ ਛੇਤੀ ਤੋਂ ਛੇਤੀ ਕਾਬੂ ਕਰਨ ਲਈ ਉਚਿਤ ਕਾਰਵਾਈ ਕਰਨ। ਇਸ ਸੰਬੰਧੀ ਮਾਪਿਆਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਆਸ ਹੈ ਕਿ ਤੁਸੀਂ ਇਸ ਪੱਤਰ ਨੂੰ ਆਪਣੇ ਅਖਬਾਰ ਵਿੱਚ ਛਾਪਣ ਦੀ ਕਿਰਪਾਲਤਾ ਕਰੋਗੇ। ਇੱਥੇ ਆਪਾਂ ਘਟਨਾ ਹੋਰ ਵੀ ਲਿਖ ਸਕਦੇ ਹਾਂ, ਜਿਵੇਂ ਹੁਣ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਹੈ, ਢਾਈ ਪੰਜ ਸਾਲ ਦੇ ਬੱਚੇ ਨੂੰ ਚੁੱਕਿਆ ਤੇ ਉਹ ਤੋਂ ਬਾਅਦ ਉਹਦੀ ਮੌਤ ਵੀ ਹੋ ਗਈ ਹੈ ਬੱਚੇ ਦੀ, ਠੀਕ ਹੈ ਜੀ। ਤੁਸੀਂ ਮਤਲਬ ਆਪਣੀ ਸੱਚੀ ਘਟਨਾ ਲਿਖਣੀ ਹੁੰਦੀ ਆ ਆਪਾਂ, ਇਹ ਤਾਂ ਤੁਹਾਨੂੰ ਸਿਰਫ ਹਿੰਟ ਦਿੱਤੇ ਜਾਂਦੇ ਹੁੰਦੇ ਨੇ ਕਿ ਤੁਸੀਂ ਇਹ ਚੀਜ਼ਾਂ ਐਵੇਂ ਲਿਖ ਸਕਦੇ ਹੋ। ਤੇ ਉਹ ਤੋਂ ਬਾਅਦ ਹੁਣ ਆਪਾਂ ਘਟਨਾਵਾਂ ਲਿਖਣ ਤੋਂ ਬਾਅਦ ਫਿਰ ਵਿਚਕਾਰ ਜੇ ਲਿਖਦੇ ਹੁੰਦੇ ਆ ਧੰਨਵਾਦ ਸਹਿਤ। ਸਾਹਿਤ ਨਹੀਂ ਪਾਉਣਾ ਇੱਥੇ, ਨਾ ਕੋਈ ਕੌਮਾ ਡੰਡੀ ਪਾਉਣਾ, ਸਿਰਫ ਸਹਿਤ ਪਾਉਣਾ, ਸੱਸਾ ਹੈ ਨੂੰ ਸਿਹਾਰੀ ਤੱਤਾ, ਠੀਕ ਹੈ ਜੀ। ਫੇਰ ਆਪਾਂ ਸੱਜੇ ਹੱਥ ਚਲੇ ਜਾਣਾ, ਉਨੀ ਕੁ ਜਗ੍ਹਾ ਛੱਡ ਕੇ ਜਿੰਨਾ ਕੁ ਚ ਲਿਖਿਆ ਜਾਵੇ ਆਪਾਂ ਲਿਖਾਂਗੇ ਆਪ ਦਾ ਸ਼ੁਭ ਚਿੰਤਕ। ਉਹ ਤੋਂ ਨੀਚੇ ਫਿਰ ਆਪਾਂ ਆਪਣਾ ਨਾਮ ਲਿਖਾਂਗੇ, ਉਸ ਤੋਂ ਨੀਚੇ ਆਪਾਂ ਪਤਾ ਲਿਖਾਂਗੇ। ਪਤੇ ਦੇ ਵਿੱਚ ਆਪਾਂ ਸ਼ਹਿਰ ਦਾ ਨਾਮ, ਠੀਕ ਹੈ, ਜੋ ਵੀ ਹੈਗਾ ਆਪਾਂ ਲਿਖ ਕੇ ਫਿਰ ਅਖੀਰ ਦੇ ਵਿੱਚ ਡੰਡੀ ਪਾਉਣੀ ਹੈ। ਪਹਿਲਾਂ ਕੌਮੇ ਪਾਉਣੇ ਨੇ, ਤੇ ਆਪਾਂ ਫਿਰ ਆ ਜਾਣਾ ਹੁਣ ਖੱਬੇ ਪਾਸੇ, ਜਿਹੜੀ ਅਖੀਰਲੀ ਆਪਣੀ ਲਾਈਨ ਹੈ, ਉਹਦੇ ਖੱਬੇ ਪਾਸੇ ਆਪਾਂ ਮਿਤੀ ਪਾਉਣੀ ਹੈ। ਮਿਤੀ ਅੱਜ ਚੌਦਾਂ ਸਤੰਬਰ, ਕੌਮਾ ਪਾ ਕੇ ਦੋ ਹਜ਼ਾਰ ਪੱਚੀ ਪਾ ਕੇ, ਪਿੱਛੇ ਕੁਛ ਨਹੀਂ ਪਾਉਣਾ ਜੀ ਮਿਤੀ ਦੇ। ਇਹ ਸੀ ਜੀ ਪੱਤਰ ਬੱਚੇ ਚੁੱਕਣ ਦੀਆਂ ਵਾਰਦਾਤਾਂ ਸੰਬੰਧੀ, ਕਿਉਂਕਿ ਆਪਾਂ ਅਖਬਾਰਾਂ ਦੇ ਵਿੱਚ ਛਪਵਾਉਂਦੇ ਹੁੰਦੇ ਆ, ਉਹ ਤੋਂ ਬਾਅਦ ਫਿਰ ਤਾਂ ਹੀ ਪ੍ਰਸ਼ਾਸਨ ਹੈ ਜਿਹੜਾ ਉਹ ਸੁਚੇਤ ਹੁੰਦਾ। ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਵੀ ਚੈਨਲ ਦੇ ਨਾਲ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।